ਜਿਹੜੇ ਵੀ ਵੀਰ ਆਪਣੇ University ਵਿੱਚ ਸਟੂਡੈਂਟਾਂ ਦੀ ਮਦਦ ਕਰਨ ਆਉਂਦੇ ਆ, ਉਹਨਾਂ ਦੇ ਉਮਰਾਂ ਨਹੀਂ ਦੇਖੀਆਂ ਜਾਣੀਆਂ, ਉਹਨਾਂ ਦੇ ਕੱਦ ਕਾਠ ਨਹੀਂ ਦੇਖੇ ਜਾਣੇ, ਉਹਨਾਂ ਦੀ ਜਿਹੜੀ ਅੰਦਰਲੀ ਭਾਵਨਾ ਤੇ ਉਹਨਾਂ ਦਾ ਜਜ਼ਬਾ ਜਿਹੜਾ ਉਹ ਦੇਖਿਆ ਜਾਣਾ। ਮੈਂ ਤੁਹਾਨੂੰ ਇੱਕ ਵੀਰ ਨਾਲ ਮਿਲਾਉਣ ਲੱਗਾ, 2 ਮਿੰਟ ਦਾ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਓ। ਵੀਰ ਇੱਥੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ, ਆਪਣਾ ਹਾਈਟ ਕਿੰਨੀ ਹੈ?
ਹਾਈਟ ਮੇਰੀ 3'9।
3'9?
ਹਾਂਜੀ, ਹਾਂਜੀ।
ਤੇ ਭਾਜੀ, ਤੁਸੀਂ ਇੱਥੇ ਇਹਨਾਂ ਦੀ ਮਦਦ ਕਰਨ ਆਏ ਜਾਂ ਇੱਥੇ ਪੜ੍ਹਦੇ ਆ ਜਾਂ ਕੀ?
ਮੈਂ ਪੜ੍ਹਦਾ ਵੀ ਆ, ਮਦਦ ਤਾਂ ਕਾਹਨੂੰ, ਚਲੋ ਸਾਰੇ ਜਣੇ ਇੱਕ ਯੂਨਿਟੀ ਹੋਏ ਆ। ਕਿਤੇ ਨਾ ਕਿਤੇ ਜਦੋਂ ਆਪਾਂ ਵੀਡੀਓ ਦੇਖਦੇ ਆ ਜਾਂ ਜਿਵੇਂ ਦੇਖਦੇ ਆ ਵੀ ਸਾਡੇ ਵੱਡੇ ਸਾਡੇ ਲਈ ਲੜ ਰਹੇ ਆ, ਕਿਤੇ ਨਾ ਕਿਤੇ ਸਾਨੂੰ ਅੱਜ ਹੀ ਮੌਕਾ ਆ ਜੇ ਅਸੀਂ ਹੁਣ ਇਹਨਾਂ ਨਾਲ ਸਟੈਂਡ ਕਰਦੇ ਆ ਕਿਤੇ ਨਾ ਕਿਤੇ, ਕਿਉਂਕਿ ਜਿਹੜੇ ਅੱਧੇ ਪੜ੍ਹ ਚੁੱਕੇ ਆ ਉਹ ਵੀ ਇੱਥੇ ਬੈਠੇ ਆ। ਹੁਣ ਬਾਬੇ ਆਪਣੇ ਕਿਸਾਨ ਜਥਾ ਜਾਂ ਜੋ ਵੀ ਆ, ਉਹ ਇੰਨੀ ਦੂਰੋਂ ਆਉਂਦੇ ਆ। ਅਸੀਂ ਤਾਂ University ਦੇ ਹੋ ਕੇ ਸਾਡਾ ਫਰਜ਼ ਬਣਦਾ ਐਜ਼ ਅ student ਵੀ ਆਪਾਂ ਇੱਥੇ ਖੜੀਏ, ਇਹਨਾਂ ਨਾਲ ਬੋਲੀਏ, ਕੁਛ ਸਿੱਖਣ ਨੂੰ ਮਿਲੂਗਾ। ਜੇ ਕੱਲ੍ਹ ਨੂੰ ਕੁਛ ਗੱਲ ਸਾਡੇ ਤੇ ਆਉਂਦੀ ਆ, ਅਸੀਂ ਕਿਵੇਂ ਲੋਕਾਂ ਨੂੰ ਇਕੱਠਾ ਕਰਨਾ ਜਾਂ ਜਿਵੇਂ ਵੀ ਕਰਕੇ। ਹੁਣ ਇੱਥੇ ਇੱਕ ਕੁੜੀ ਆ, ਉਹ ਬਹੁਤ ਹੀ ਬੋਲਦੀ, ਵਿਦ ਨੌਲੇਜ ਬੋਲਦੀ, ਵਿਦ ਫੈਕਟ ਬੋਲਦੀ ਆ, ਸਾਨੂੰ ਵੀ ਕੁਝ ਗੱਲਾਂ ਪਤਾ ਲੱਗਦੀਆਂ ਤੇ ਅੰਦਰੋਂ ਹੀ ਇੱਕ ਜਨੂੰਨ ਆਉਂਦਾ ਵੀ ਹਾਂ, ਆਪਾਂ ਵੀ ਧਰਨੇ ਦਾ ਹਿੱਸਾ ਬਣੀਏ।
ਤੇ ਭਾਜੀ, ਰੋਜ਼ ਹੀ ਆਉਂਦੇ ਤੁਸੀਂ ਇੱਥੇ ਜਾਂ ਰਾਤ ਨੂੰ ਚਲ ਜਾਂਦੇ ਜਾਂ ਵਿੱਚ ਪੜ੍ਹਦੇ ਵੀ ਆ ਜਾਂ ਕਿੱਦਾਂ, ਇਹ ਸਮਾਂ ਕਿੱਦਾਂ ਐਡਜਸਟ ਕਰਦੇ ਹੋ?
ਨਹੀਂ, ਮੈਂ ਦੇਖੋ ਇੱਥੇ BA ਵੀ ਕਰਦਾ, ਨਾਲ ਦੀ ਨਾਲ ਮੈਂ ਜੌਬ ਵੀ ਕਰਦਾ ਆ, ਮੈਂ ਪੋਸਟ ਆਫਿਸ 'ਚ ਲੱਗਾ ਆ।
ਜੌਬ ਵੀ ਕਰਦੇ ਹੋ?
ਹਾਂਜੀ, ਜੌਬ ਵੀ ਕਰਦਾ ਮੈਂ ਨਾਲ। ਤੇ ਜਦ ਵੀ ਮੌਕਾ ਮਿਲਦਾ ਮੈਂ ਜ਼ਰੂਰ ਆਉਂਦਾ। ਹੁਣ ਵੀ ਮੈਂ ਡਿਊਟੀ ਤੋਂ ਆਇਆ, ਡਿਊਟੀ ਤੋਂ ਮੈਨੂੰ 2 ਵਜੇ ਛੁੱਟੀ ਹੋਈ ਸੀ, 2 ਵਜੇ ਤੋਂ ਬਾਅਦ ਮੈਂ ਜਿਵੇਂ ਬੱਸ ਬੁੱਸ ਕਰਕੇ ਫਿਰ ਮੈਂ ਇੱਥੇ ਆ ਗਿਆ, ਕਿਉਂਕਿ ਮੈਂ ਹੋਸਟਲ ਵੀ ਜਾਣਾ ਹੁੰਦਾ। ਕਦੇ ਕਦੇ ਦਿਲ ਕਰਦਾ ਹੁੰਦਾ ਆਰਾਮ ਕਰ ਲਈਏ, ਪਰ ਜਦੋਂ ਫਿਰ ਆਪਾਂ ਦੇਖਦੇ ਹਾਂ ਇੱਥੇ ਲੋਕ ਵੀ ਖੜ੍ਹੇ ਆ ਜਿਵੇਂ ਵੀ ਕਰਕੇ, ਕਿਉਂਕਿ ਵਿਹਲਾ ਅੱਜ ਕੱਲ੍ਹ ਕੋਈ ਨਹੀਂ ਹੈਗਾ ਇੰਨਾ ਵੀ ਬਈ ਅਗਲੇ ਆ ਕੇ University ਇੱਥੇ ਬੈਠੇ ਆ, ਧਰਨੇ ਤੇ ਬੈਠੇ ਆ, ਕੋਈ ਨਾ ਕੋਈ ਮੁੱਦਾ ਹੈਗਾ ਤਾਂ ਹੀ ਸਾਰੇ ਬੈਠੇ ਆ। ਤੇ ਸਾਨੂੰ ਚਾਹੀਦਾ ਵੀ ਕਿਤੇ ਨਾ ਕਿਤੇ ਨਾਲ ਸਹਿਯੋਗ ਦਈਏ, ਜ਼ਿਆਦਾ ਤੋਂ ਜ਼ਿਆਦਾ ਨਹੀਂ, ਜਿੰਨਾ ਮਿੰਟ ਵੀ ਹੋ ਸਕੇ ਆਪਾਂ ਬਹਿ ਸਕੀਏ, ਟਾਈਮ ਕੱਢੀਏ, ਥੋੜ੍ਹਾ ਵੀ ਕੱਢੀਏ, ਪਰ ਜ਼ਰੂਰ ਕੱਢੀਏ ਟਾਈਮ।
ਅੱਛਾ, ਵੀਰ, ਮੈਂ ਤੇਰੀ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਤੂੰ ਜਦੋਂ ਸ਼ੇਰੋ ਸ਼ਾਇਰੀ ਵੀ ਕਰਦਾ, ਲਿਖਦਾ ਵੀ ਆ?
ਹਾਂਜੀ, ਹਾਂਜੀ, ਲਿਖਦਾ ਬਾਈ।
ਤਾਂ ਦੇਖ ਲਓ ਵੀ, ਵੀਰ ਰਾਈਟਰ ਵੀ ਆ, ਨਾਲ ਨਾਲ ਜੌਬ ਵੀ ਕਰਦਾ, ਸਟੱਡੀ ਵੀ ਕਰਦਾ, ਨਾਲ ਨਾਲ ਰਾਈਟਰ ਵੀ ਆ। ਕਿੰਨੇ ਗੁਣ ਪਰਮਾਤਮਾ ਨੇ ਇਸ ਵੀਰ ਵਿੱਚ ਭਰੇ ਹੋਏ ਆ। ਵੀਰ, ਸੁਣਾ ਦੇ ਕੁਛ ਫੇਰ, ਸਾਰੇ ਜਣੇ ਬੈਠੇ ਆ, ਦੇਖਦੇ ਆ ਤੈਨੂੰ।
ਠੀਕ ਹੈ ਬਾਈ,
ਸੁਣਾ ਦੇ ਕੁਛ ਮੇਰਾ ਵੀਰ। ਹੈ ਭਾਜੀ ਲੋਕਲ ਹੀ?
ਹਾਂ, ਨਹੀਂ ਭਾਈ, ਮੈਂ ਵੈਸੇ ਨਵਾਂ ਸ਼ਹਿਰ ਤੋਂ ਹਾਂ।
ਅੱਛਾ, ਨਵਾਂ ਸ਼ਹਿਰ ਤੋਂ ਇੱਥੇ ਮਤਲਬ ਰਹਿੰਦੇ ਇੱਥੇ?
ਹਾਂਜੀ, ਹਾਂਜੀ, ਮੈਂ ਤੀਜਾ ਸਾਲ ਚੱਲਦਾ BA ਦਾ।
ਠੀਕ ਹੈ।
ਹਾਂਜੀ, ਹਾਂਜੀ।
ਭਾਜੀ, ਸੁਣਾ ਦੇ ਕੁਛ ਯਾਰ।
ਠੀਕ ਹੈ ਭਾਈ। ਹਰ ਵਾਰੀ punjab ਹੀ ਕਿਉਂ, ਹਰ ਵਾਰੀ punjab ਹੀ ਕਿਉਂ, ਨਿਸ਼ਾਨਾ ਏ ਸਿਆਸੀ ਦਾ, ਘੁੰਮਦਾ ਮੰਜ਼ਰ ਅੱਖਾਂ ਮੂਹਰੇ 47, 66, 84 ਦਾ। ਕਦੇ ਪਾਣੀ ਤੇ, ਕਦੇ University ਤੇ, ਆਪਣਾ ਹੱਕ ਦੱਸਿਆ ਏ ਗੈਰਾਂ ਨੇ, ਹੱਸਦੇ ਵਸਦੇ ਪਿੰਡ ਖਾ ਲਏ ਆ ਕਹਿੰਦੇ ਕਹਾਉਂਦੇ ਸ਼ਹਿਰਾਂ ਨੇ। ਰੋਜ਼ ਸਵੇਰੇ ਇੱਕ ਆਸ ਨਾਲ ਉੱਠੀਏ ਕਿ ਕੱਲ੍ਹ ਨੂੰ ਹਾਲਾਤ ਬਦਲ ਜਾਣਗੇ, ਲੀਡਰਾਂ ਤੋਂ ਕੋਈ ਉਮੀਦ ਨਾ ਰੱਖੋ, ਇਹ ਫੋਟੋ ਕਰਾ ਕੇ ਚੱਲ ਜਾਣਗੇ। RSS, BJP ਨਾਕਾਮ ਹੋਊਗੀ, ਤੁਸੀਂ ਬਸ ਪੱਕੇ ਰਹੋ ਅਸੂਲ ਦੇ, ਬੇਨਤੀ ਆ ਸ਼ਿਕਾਰ ਨਾ ਹੋਇਓ ਪਾਲਿਸੀ ਡਿਵਾਈਡ ਐਂਡ ਰੂਲ ਦੇ, ਪਾਲਿਸੀ ਡਿਵਾਈਡ ਐਂਡ ਰੂਲ ਦੇ। ਧੰਨਵਾਦ।
ਹਾਂ, ਵੀਰ ਦੀ ਸੋਚ ਵੀ ਬਹੁਤ ਵਧੀਆ ਹੈ ਤੇ ਇਸ ਵੇਲੇ ਧਰਨੇ ਦੇ ਵਿੱਚ ਇਹ ਜਿਹੜਾ ਆਪਣਾ ਯੋਗਦਾਨ ਪਾ ਰਿਹਾ। ਗੱਲ ਮੈਂ ਇੱਕ ਵਾਰੀ ਫੇਰ ਕਹਿ ਦੇਵਾਂ, ਗੱਲ ਅੰਦਰਲੀ ਭਾਵਨਾ ਦੀ, ਗੱਲ ਜਜ਼ਬੇ ਦੀ, ਗੱਲ ਉਸ ਦਰਦ ਨੂੰ ਸਮਝਣ ਦੀ, ਜਿਹਦੇ ਕਰਕੇ ਇੱਥੇ student ਬੈਠੇ ਆ। ਤੇ ਇਹ ਵੀਰ ਵੀ ਆਪਣਾ ਜਿਹੜਾ ਯੋਗਦਾਨ ਪੜ੍ਹਾਈ ਦੇ ਨਾਲ ਨਾਲ, ਜੌਬ ਦੇ ਨਾਲ ਨਾਲ, ਸ਼ਾਇਰੀ ਦੇ ਨਾਲ ਨਾਲ ਇੱਥੇ ਸਮਾਂ ਕੱਢ ਕੇ ਵੀ ਇਹਨਾਂ ਸਟੂਡੈਂਟਾਂ ਦੇ ਨਾਲ ਆਪਣਾ ਯੋਗਦਾਨ ਪਾ ਰਿਹਾ। ਧੰਨਵਾਦ।